ਓਏ ਚੰਨੀ, ਆ ਕੀ ਰਾਮੂ ਵਾਂਗੂ ਪਰਨਾ ਆ ਰੱਖੀ ਫਿਰਦਾ, ਦੁਪੱਟਾ ਆ ਇੱਥੇ ਮੋਢੇ ਤੇ, ਹੈਂ? ਢਾਬੇ ਢੂਬੇ ਤੇ ਲੱਗ ਗਿਆ ਕਿ ਐਵੇਂ ਮਕੈਨਿਕ ਮਕੂਨਿਕ ਬਣ ਗਿਆ ਭਰਾਵਾ? ਤੂੰ ਦੱਸੀਂ ਮੈਨੂੰ ਪੂਰਾ, ਤੂੰ ਤਾਂ ਉਹੀ ਲੱਗੀ ਜਾਨਾ ਚਾਏ ਵੇਚ, ਚਾਏ ਵੇਚ ਵਾਲਾ, ਹੈਂ? ਉਹ ਕਿਆ ਗੱਲ ਕਰਦਾ ਯਾਰ, ਹੈਂ ਮਜੀਠੀਏ, ਮੈਂ ਵੱਡੇ ਰੈਸਟੋਰੈਂਟ 'ਚ, ਚੱਲ ਉਹਨੂੰ ਤੂੰ ਢਾਬਾ ਕਹਿਣਾ, ਢਾਬਾ ਕਹਿ ਲਾ, ਵੱਡੇ ਰੈਸਟੋਰੈਂਟ ਤੇ ਮੈਂ ਲੱਗ ਗਿਆ ਫੁਲਕੇ ਲਾਉਣ। ਉਹ ਮੈਨੂੰ ਕਹਿੰਦੇ, ਇੱਕ ਰੋਟੀ ਤੂੰ ਜਿੰਨੀ ਛੇਤੀ ਲਾਇਆ ਕਰੇਂਗਾ, ਇੱਕ ਰੋਟੀ ਦੇ ਤੈਨੂੰ 15 ਰੁਪਈਏ। ਮੈਂ ਕਿਹਾ ਯਾਰ ਲੈ, ਆਪਾਂ ਮੈਂ ਕਿਹਾ ਦਿਨ 'ਚ 100, 125 ਰੋਟੀ ਲਾ ਦਿਆ ਕਰਨੀ ਆ, ਆਪਣਾ ਦੇਖ ਕੋਟਾ ਪੂਰਾ ਯਾਰ, ਆਪਾਂ ਨੂੰ ਵਧੀਆ ਪੈਸੇ ਬਣ ਜਾਇਆ ਕਰਨੇ ਆ, 2000, 2500 ਰੁਪਈਆ ਦਿਹਾੜੀ ਦਾ ਕੀ ਮਾੜਾ ਯਾਰ। ਮਜੀਠੀਏ, ਤੂੰ ਵੀ ਲਾ ਜਾ ਨਾਲ ਮੇਰੇ, ਬੇਰੁਜ਼ਗਾਰ ਨਾਲ ਤਾਂ ਚੰਗਾ ਹੀ ਆ। ਉਹ ਨਾ ਨਾ ਚੰਨੀ, ਨਾ ਮੇਰੇ ਤੋਂ ਫੁਲਕੇ ਲੈਣੇ ਆ, ਨਾ ਮੈਨੂੰ ਫੁਲਕੇ ਲਾਉਣੇ ਆਉਂਦੇ ਆ। ਹੁਣ ਤੈਨੂੰ ਤਾਂ ਭਰਾਵਾ ਹਿਸਾਬ ਆ ਹਰੇਕ ਚੀਜ਼ ਦਾ, ਜੇ ਮੇਰੇ ਤੋਂ ਨਾ ਚੱਜ ਨਾਲ ਬਣਿਆ, ਡੱਬੇ ਵਾਲਾ ਬਣ ਗਿਆ, ਤੂੰ ਕਹਵੇਂ ਗੋਲ ਲਾ, ਗੋਲ ਮੈਂ ਕਿੱਥੋਂ ਬਣਾ